ਹਾਂਜੀ ਦੋਸਤੋ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਖੁਰਲੀਆਂ ਚੱਟ ਕੇ ਧਰਤੀਆਂ ਬਾਈ, ਚੱਟ ਕੇ ਪੰਡਾਂ ਦੋ ਪਾਈਆਂ ਸੀ ਕੁਤਰ ਕੇ, ਯੰਤਰ ਮੰਤਰ ਤੇ ਵਿੱਚ ਸੀ ਬਾਜਰਾ ਤੇ ਵਿੱਚ ਤੁਹਾਨੂੰ ਪਤਾ ਕੱਖ ਕੰਡਾ ਕੋਈ ਖੱਬਲ ਖੱਪਾ ਮਾੜਾ ਜਿਹਾ ਹੋਵੇ ਨਾ ਮੋਥਰਾ ਮੂਥਰਾ ਤੇ ਤਾਂ ਅਗਲਾ ਕੱਚਾ ਇੱਟ ਸੈੱਟ ਲੈਣਾ ਦੇਣਾ ਜਾਂ ਫਿਰ ਵਧੀਆ ਰੱਜ ਜਾਂਦੀਆਂ, ਕਹਿਣ ਦਾ ਭਾਵ ਇਹ ਹੁੰਦਾ। ਤੇ ਉਹ ਕਿਉਂ ਮਰਦਾ ਬਹਿ ਜਾ ਟਿਕ ਕੇ, ਹੁਣ ਤਾਂ ਉਦੋਂ ਚੰਗਾ ਕਿ ਹਟਿਆ ਯਾਰ। ਵਿੱਚ ਵਿੱਚ ਤਾਂ ਯਾਰ ਬੱਕਰੀਆਂ ਦੀ ਸਿਹਤ ਹੈ ਨਾ ਵਧੀਆ, ਜਦੋਂ ਇੰਨੇ ਮੰਨ ਲਾ ਪੱਚੀ ਤੀਹ ਪਸ਼ੂ ਹੈ, ਉਹਦੇ ਵਿੱਚ ਇੱਕ ਦੋ ਬੱਕਰੀਆਂ ਮਾੜੀਆਂ ਰਹਿਣਗੀਆਂ। ਤੁਸੀਂ ਜ਼ੋਰ ਲਾ ਲਿਓ ਭਲਾ, ਦਾਣਾ ਕੱਲੀ ਨੂੰ ਪਾ ਲਿਓ, ਕਿਵੇਂ ਪਾ ਲਿਓ, ਇੱਕ ਦੋ ਪਸ਼ੂ ਉਹ 'ਚ ਮਾੜੇ ਰਹਿਣਗੇ। ਮਾੜੇ ਦਾ ਮਤਲਬ ਲਿੱਸੇ ਲਾਵੇਂ ਲਾ ਲਾ, ਜਾਂ ਕਈ ਵਾਰੀ ਟਾਈਮ 'ਤੇ ਗੱਭਣ ਨਹੀਂ ਹੋਣਾ, ਬੱਚੇ ਸਿੱਟ ਗਏ ਬੱਚੀ ਬੱਕਰੀ ਮੰਨ ਲਾ ਹੈ ਨਾ। ਇੰਨੇ ਪਸ਼ੂਆਂ ਦੇ ਵਿੱਚ ਇੱਕ ਦੋ ਪਸ਼ੂ ਮਾੜੇ ਰਹਿੰਦੇ ਹੀ ਰਹਿੰਦੇ ਆ। ਹੁਣ ਆਹ ਬੱਕਰੀ ਦੀ ਬਰੀਡ ਤਾਂ ਨਹੀਂ ਮਾੜੀ ਹੈਗੀ, ਬਰੀਡ ਚੰਗੀ ਹੈ। ਗੱਲ ਕਰ ਇਹ ਫੁਰਦੀ ਨਹੀਂ, ਲਿੱਸੀ ਆ, ਹੱਡ ਨਿਕਲੇ ਪਏ ਆ। ਹੋਇਆ ਕੁਛ ਨਹੀਂ, ਸਿਆਲ ਚ ਸੂਈ ਸੀ ਬਸ, ਤਿੰਨ ਬੱਚੇ ਤਿੰਨ ਦੇ ਤੇ ਝੱਲਿਆ ਝੱਲੇ ਗਏ ਨਹੀਂ, ਸੁਕਾ ਤੀ ਬੱਕ ਚੌਂ ਚੌਂ ਬੱਚਿਆਂ ਨੇ। ਇੱਕ ਬੱਕਰੀ ਤੇ ਹੁਣ ਮੈਨੂੰ ਸ਼ੱਕ ਯਾਰ ਹੋਰ ਲੱਗਦਾ, ਕੱਲ੍ਹ ਦਾ ਖਾਂਦੀ ਸੀ ਮਾੜਾ ਮਾੜਾ ਬਹਿ ਜਾਂਦੀ ਸੀ, ਮੰਨ ਲਾ ਬਾਹਰ ਬਹਿ ਗਈ, ਤੁਰੀ ਆਈ। ਮੈਂ ਕੱਲ੍ਹ ਗੋਲੀਆਂ ਦਿੱਤੀਆਂ, ਕੰਮ ਚਲਾ ਲਿਆ। ਅੱਜ ਨੀਰਾ ਇੱਥੇ ਪਾਇਆ, ਖਾਂਦੀ ਖਾਂਦੀ ਨਾ ਨੀਰਾ ਦੂਜੀਆਂ ਖਾਈ ਜਾਂਦੀਆਂ ਸੀਗੀਆਂ, ਉਹ ਬਹਿ ਗਈ ਪਰਾਂ ਹਟ ਕੇ, ਹਟ ਗਈ ਮੰਨ ਲਾ। ਤੇ ਆਪਾਂ ਉਹਦਾ ਹੁਣ ਬੁਖਾਰ ਚੈੱਕ ਕਰਦੇ ਹਾਂ ਥਰਮਾਮੀਟਰ ਲਾ ਕੇ। ਆਹ ਬੈਠੀ ਆ, ਹੋ ਖੜੀ ਕਰਾਂ। ਇਹਦਾ ਥੋੜ੍ਹਾ ਜਿਹਾ ਕੰਨਾਂ ਦਾ ਵੀ ਫਰਕ ਹੈ, ਠੰਡੇ ਲੱਗਦੇ ਆ ਕਿ ਕਿਵੇਂ ਹੋਈ ਮਾੜਾ ਜਿਹਾ ਗਾਹਾਂ ਨਾ ਦੇ। ਇਹ ਹੁਣ ਪੂਰਾ ਰੱਜਦੀ ਹੈ ਬਈ, ਇਹਨੇ ਕੁੱਖ ਖਾਲੀ ਹੈ, ਰੱਜੀ ਨਹੀਂ ਹਜੇ, ਖਾਧਾ ਘੱਟ ਆ ਕਹਿਣ ਦਾ ਭਾਵ। ਹੁਣ ਬੁਖਾਰ ਚੈੱਕ ਕਰਾਂਗੇ ਫੇਰ ਪਤਾ ਲੱਗੂ ਕੀ ਗੱਲ ਬਣਦੀ ਹੈ ਨਾ। ਬੁਖਾਰ ਆਪਾਂ ਕਰਦੇ ਹੁੰਦੇ ਹਾਂ ਆਹ ਥਰਮਾਮੀਟਰ ਨਾਲ ਚੈੱਕ ਮਿੱਤਰੋ। ਹੂੰ ਤੁਹਾਨੂੰ ਅੱਜ ਦੱਸ ਦਿੰਦਾ, ਇਹ ਵੀ ਸਿਆਪਾ ਹੁੰਦਾ ਕਈ ਵਾਰੀ ਬੰਦੇ ਨੂੰ ਦੇਖਣਾ ਹੀ ਨਹੀਂ ਆਉਂਦਾ। ਇਹ ਊਂ ਤਾਂ ਬਈ ਸਾਰਿਆਂ ਨੂੰ ਆਉਂਦਾ ਹੁੰਦਾ, ਮੈਂ ਨਹੀਂ ਕਹਿੰਦਾ ਵੀ ਹੈ ਨਾ ਵੀ ਮੈਂ ਹੀ ਸਿਆਣਾ, ਕਿਉਂ ਗੱਲ ਕਰਦਾ। ਹੁਣ ਮੈਨੂੰ ਵੀ ਪਹਿਲਾਂ ਦੇਖਣਾ ਨਹੀਂ ਆਉਂਦਾ ਸੀ ਪਰਸੈਂਟ ਮਿੰਟ 'ਚ ਕਿਵੇਂ ਆਉਂਦੇ। ਹੁਣ ਆਪਾਂ ਦੇਖ ਲੈਂਦੇ ਹਾਂ ਹੈ ਨਾ ਚੈੱਕ ਕਰਕੇ। ਖੜ੍ਹ ਜਾ ਭਾਈ, ਖੜ੍ਹਨਾ ਤਾਂ ਭਾਈ ਤੈਨੂੰ ਪਊਗਾ, ਐਂ ਨਾ ਕਰ ਤੂੰ। ਬੁਖਾਰ ਚੈੱਕ ਕਰਨਾ ਤੇਰਾ, ਫਿਰ ਤੇਰੇ ਲਾਵਾਂਗੇ ਟੀਕਾ। ਹੂੰ ਜੇ ਬੁਖਾਰ ਹੋਇਆ ਨਾ ਬਾਈ। ਹੁਣ ਆਹ ਪੂਛ ਚੱਕ ਕੇ ਬਈ ਆਪਾਂ ਹੈ ਨਾ, ਉਹ ਮੋਬਾਇਲ ਕਿਉਂ ਡਿੱਗਦਾ ਤੂੰ ਯਾਰ ਬੱਬੇ ਯਾਰ, ਖਰਾਬ ਕਰੇਗਾ ਢਾਂਚਾ ਸਾਰਾ। ਤੇ ਮੈਂ ਦੱਸਦਾ, ਖੜ੍ਹ ਜਾ। ਇੱਕ ਤਾਂ ਯਾਰ ਨਾ ਬਾਈ ਮੋਬਾਇਲ ਫੜਨ ਵਾਲਾ ਬੰਦਾ ਹੋਣਾ ਚਾਹੀਦਾ ਯਾਰ। ਜੇ ਜਾ ਵਰਾ ਬੱਸ ਸਟੈਂਡ ਲਿਆਉਣੇ ਆਪਾਂ ਯਾਰ, ਵੀਡੀਓ ਅਸਲ ਬਣਦੀ ਨਹੀਂ ਯਾਰ ਚੱਜ ਨਾਲ। ਵੀਡੀਓ ਚੰਗੀ ਬਣੇ ਨਾ ਫੇਰ ਆ ਬਾਈ ਯਾਰ, ਹਿੱਲੇ ਚੱਲੇ ਨਾ। ਇਹ ਤਾਂ ਹੁਣ ਬੱਕਰੀ ਭੱਜ ਲੈਂਦੀ ਕੋਈ ਕਿਵੇਂ ਕੋਈ ਕਿਵੇਂ ਹੈ ਨਾ, ਐਂ ਜੇ ਹੋ ਜਾਂਦਾ ਕੰਮ। ਹੁਣ ਤੁਸੀਂ ਆਹ ਵੇਖ ਲਿਓ, ਮੈਂ ਤਾਂ ਇਹੀ ਦਿਖਾ ਦਿੰਦਾ ਬਾਈ ਤੁਹਾਨੂੰ। ਹੁਣ ਆਹ ਪੂਛ ਚੱਕ ਕੇ ਆਪਾਂ ਥਰਮਾਮੀਟਰ ਲਾਉਂਦੇ ਹਾਂ ਕਿਰਾਂ, ਫੇਰ ਦੇਖਦੇ ਹਾਂ। ਦੇਖੋ ਪਹਿਲਾਂ ਇਹਨੂੰ ਚਲਾ ਲਈਏ।
ਇਹ ਹੱਲ ਇੱਥੋਂ ਨੋਰਮਲ ਚੱਲਦਾ ਹੁੰਦਾ ਨੌ ਸੌ ਤੇ। ਉਹ ਭੈਣ ਕੀ ਹੋ ਗਿਆ ਜੀ ਯਾਰ ਸਿਆਪਾ। ਇਹ ਯਾਰ ਨਾ ਕੋਈ ਚੱਕਰ ਬਣ ਗਿਆ। ਹੁਣ ਲੋਟ ਆ ਹਨਾ, ਵੀਡੀਓ ਖਰਾਬ ਹੋ ਗਈ ਸੀ ਭਰਾਵੋ। ਚੱਲ ਕੀ ਹੁੰਦਾ ਯਾਰ। ਇਹ ਹੁਣ ਇੱਥੇ ਹੈਗਾ ਗਾ ਨੌ ਸੌ ਸੱਤਰ ਬਹੱਤਰ ਤੇ ਹਨਾ। ਤੇ ਆਪਾਂ ਇਹਨੂੰ ਹੁਣ ਕੀ ਕਰਨਾ, ਲਾ ਕੇ ਦੇਖਦੇ ਹਾਂ, ਚੈੱਕ ਕਰਦੇ ਹਾਂ ਬੁਖਾਰ ਬੱਕਰੀ ਦਾ ਵੀ ਕੀ ਸਿਸਟਮ ਬਣਦਾ ਤੇ ਕੀ ਨਹੀਂ ਬਣਦਾ ਬਾਬੇ ਹਨਾ। ਹਾਂ ਲਾ ਲਿਆ ਬਾਬੇ, ਬਾਬੇ ਲਾ ਲਿਆ। ਹੁਣ ਇਹ ਆਪੇ ਭੱਜੂਗਾ, ਦੇਖਦੇ ਮੈਂ ਦਿਖਾਉਣਾ ਤੁਹਾਨੂੰ ਜੇ ਮੇਰਾ ਲੋਟ ਲੱਗ ਗਿਆ। ਆਹ ਦੇਖੋ ਹੁਣ ਇਹ ਆਪੇ ਭੱਜਿਆ ਜਾਂਦਾ ਨਾ ਬਾਬੇ। ਇਹ ਬਈ ਜਦੋਂ ਸਿਰੇ ਲੱਗ ਗਿਆ ਜਮਾਂ ਟੂੰ ਟੂੰ ਕਰੂਗਾ, ਆਪੇ ਟੂੰ ਟੂੰ ਕਰੂਗਾ, ਉਦੋਂ ਪੱਟ ਲਏ ਬਸ। ਤੇ ਆਪਾਂ ਉਦੋਂ ਦੇਖ ਲਾਂਗੇ ਕਿੰਨਾ ਬੁਖਾਰ ਹੈ। ਇਕੱਲੇ ਬੰਦੇ ਨੂੰ ਯਾਰ ਔਖਾ ਬਹੁਤ ਹੈ ਵੀਡੀਓ ਸ਼ੀਡੀਓ ਬਣਾਉਣੀ, ਤੇ ਸਟੈਂਡ ਦਾ ਕੋਈ ਹੱਲ ਕਰਦੇ ਜਾਂ ਬੰਦਾ ਹੋਵੇ ਹਨਾ ਬਾਬੇ। ਲੈ ਬਈ ਟੂੰ ਟੂੰ ਕਰ ਗਿਆ। ਇਹਨੂੰ ਹੁਣ ਤੁਸੀਂ ਦੇਖ ਲਓ, ਬੁਖਾਰ ਤਾਂ ਨਹੀਂ ਹੈਗਾ, ਨੋਰਮਲ ਹੀ ਹੈ, ਊਂ ਕਰਦੀ ਹੈ। ਹੈਂ ਕਈ ਵਾਰੀ ਯਾਰ ਪਸ਼ੂ ਥਕੇਵਾਂ ਥਕੂਵਾਂ ਮੰਨ ਜਾਂਦਾ ਜਾਂ ਕੋਈ ਕੀੜੇ ਕੱਪੇ ਹੁੰਦੇ ਘੱਟ ਖਾਂਦਾ, ਐਂ ਹੋ ਐਂ ਸ਼ੱਕ ਲੱਗਦਾ ਮੈਨੂੰ ਕੀੜਿਆਂ ਵਾਲੀ ਦਵਾਈ ਡੀਵਾਰਮਿੰਗ ਕਰਨ ਵਾਲੀ ਲੱਗਦੀ ਉਹ ਬੱਕਰੀ ਦੀ ਮੈਨੂੰ। ਹੁਣ ਡੀਵਾਰਮਿੰਗ ਕਰਾਂਗੇ ਸਾਰਿਆਂ ਦੀ ਕਰਾਂ। ਉਹ ਬਸ ਯਾਰ ਹੁਣ ਨੀਰਾ ਖਾ ਕੇ ਖੁਰਲੀਆਂ 'ਚ ਬੜ ਬੁਰੇ ਹਾਲ ਯਾਰ ਤੁਸੀਂ ਹੈਂ। ਅੰਦਰ ਮਾਂਜਾ ਮਾਰਨ ਵਾਲਾ ਹੋ ਰਿਹਾ ਯਾਰ, ਬਾਹਰ ਤਾਂ ਮਾਂਜਾ ਮਾਰ ਕੇ ਦਿੱਤਾ ਸੀ ਚੱਕ। ਹੂੰ ਤੇ ਹੁਣ ਦੋ ਵੱਜ ਗਏ ਬਈ, ਇਹਨਾਂ ਦੀ ਤਿਆਰੀ ਹੈ ਬਾਹਰ ਦੀ ਵੀ ਲੈ ਚੱਲ ਬਾਹਰ ਸਾਨੂੰ। ਹੂੰ ਤੇ ਗੱਲ ਕਰ ਭਰਾਵਾ, ਮੈਨੂੰ ਹੁਣ ਬਾਹਰ ਤੋਂ ਲੱਗਣ ਲੱਗ ਗਿਆ ਡਰ। ਮੈਂ ਤੁਹਾਨੂੰ ਗੱਲ ਦੱਸਦਾ ਸਿੱਧੀ, ਮੈਂ ਇੱਕ ਯਾਰ ਗੱਲ ਫਿਰ ਜੇ ਹੁਣ ਬੱਕਰੀਆਂ ਬਾਹਰ ਚਾਰਨੀਆਂ ਤਾਂ ਭਰਾਵਾ ਜਮਾਂ ਸ਼ਰਮ ਸ਼ੁਰਮ ਸੰਗ ਲਾ ਕੇ ਆਪਦੀ ਕਿੱਲੇ 'ਤੇ ਟੰਗ ਦੇ, ਬੇਸ਼ਰਮ ਜਿਹਾ ਹੋ ਜੇ ਬਈ ਜਮਾਂ ਹੈ ਨਾ। ਹੁਣ ਬਈ ਆਪਾਂ ਨੁਕਸਾਨ ਤਾਂ ਨਹੀਂ ਕਿਸੇ ਦਾ ਕਰਾਉਂਦੇ ਹੈ ਨਾ, ਬਾਹਰ ਲੈ ਜਾਂਦੇ ਯਾਰ ਖਾਣ ਨੂੰ ਬਹੁਤ ਔਰਾਂ ਪਰਾਂ। ਤੇ ਪਰਸੋਂ ਬੰਦਾ ਗਲ ਪੈ ਗਿਆ, ਕਹਿੰਦਾ ਪਰਾਂ ਲੈ ਜਾ ਪਰਾਂ ਪਰਾਂ, ਇੱਥੇ ਨਾ ਚਾਰ, ਮੈਂ ਐਂ ਕਰ ਦੂੰ ਉਹ ਕਰ ਦੂੰ। ਉੱਥੋਂ ਭੱਜਿਆ ਭਰਾਵਾ। ਇੱਕ ਕੱਲ੍ਹ ਪੰਗਾ ਅੜ ਗਿਆ, ਮੁੜ ਕੇ ਸੜਕ 'ਤੇ ਤੁਰਿਆ ਜਾਂਦਾ ਦਰੋਗੇ ਨੇ ਘੇਰ ਲਿਆ, ਕਹਿੰਦਾ ਪੱਤੇ ਦਰਖਤ ਖਵਾਉਂਦੇ ਹੋ, ਫਲਾਨਾ ਕਰਦੇ ਹੋ। ਤਿੰਨ ਬੰਦਿਆਂ ਨੇ ਯਾਰ ਘੇਰ ਲਿਆ ਬਾਈ, ਤੇ ਜੀਅ ਨਹੀਂ ਕਰਦਾ ਬਾਹਰ ਲੈ ਜਾਣ ਨੂੰ ਯਾਰ, ਏਡੀ ਬੇਇੱਜ਼ਤੀ ਹੋ ਗਈ ਯਾਰ ਹੈ ਨਾ। ਇਹ ਬੱਕਰੀਆਂ ਵਾਲੇ ਨੂੰ ਅਗਲਾ ਕਹਿੰਦਾ ਪਰੇ ਲੈ ਕੇ ਚੱਲ, ਪਰੇ ਚੱਲ, ਰੋਹ ਮਾਰਦਾ ਬੱਕਰੀਆਂ ਵਾਲੇ ਬੰਦੇ 'ਤੇ। ਐਂ ਨਹੀਂ ਔਕਾਤ ਦਾ ਨਹੀਂ ਪਤਾ ਹੁੰਦਾ ਨਾ ਵੀ ਇਹ ਜੱਟਾਂ ਦਾ ਮੁੰਡਾ ਕਿ ਕਿੰਨਾ ਦਾ ਹੈ ਨਾ, ਐਂ ਇਹ ਮਾੜਾ ਜਿਹਾ ਪਤਾ ਨਹੀਂ ਲੱਗਦਾ। ਤੇ ਅਗਲਾ ਕਹਿ ਜਾਂਦਾ ਯਾਰ ਬੱਕਰੀਆਂ ਵਾਲਾ ਹੀ ਹੈ, ਐਵੇਂ ਹੀ ਸੋਚਦਾ ਅਗਲਾ, ਹੈ ਨਾ। ਅੱਜ ਕੱਲ੍ਹ ਬਸ ਟਾਈਮ ਹੀ ਐਂ ਆ ਬਾਈ ਯਾਰ, ਹਰ ਇੱਕ ਹੀ ਬੈਰੀ ਆ ਯਾਰ, ਤੁਹਾਨੂੰ ਮੈਂ ਸਹੀ ਗੱਲ ਦੱਸਦਾ, ਹਰ ਇੱਕ ਬੰਦਾ ਬੈਰੀ ਆ ਭਰਾਵੋ। ਮਾੜੇ ਬੰਦੇ ਨੂੰ ਤਾਂ ਥੋੜ੍ਹਾ ਜਿਹਾ ਭੱਜ ਕੇ ਲੈਂਦੀ ਹੈ ਦੁਨੀਆ, ਜਿਹੜਾ ਬੰਦਾ ਮਾੜਾ ਹੁੰਦਾ ਨਾ ਉਹਨੂੰ ਤਾਂ ਭੱਜ ਕੇ ਲੈਂਦੀ ਹੈ ਵੀ ਇਹਦੇ ਅੱਗੇ ਪਿੱਛੇ ਤਾਂ ਹੈ ਨਹੀਂ ਕੋਈ। ਇਹ ਹੋਇਆ ਬਾਈ ਮੇਰੇ ਨਾਲ, ਹੁਣ ਵੀ ਹੋਈ ਜਾਂਦਾ ਗਾ, ਝੱਲੀ ਜਾਂਦੇ ਆ ਭਰਾਵਾ, ਕੀ ਕਰੀਏ ਫਿਰ, ਹੈਂ। ਇਕੱਲੇ ਇਕੱਲੇ ਬੰਦਿਆਂ ਦੇ ਇਹੀ ਤਾਂ ਸਿਆਪੇ ਆ ਹੁਣ ਭਰਾਵਾ, ਹੈ ਨਾ। ਮੈਂ ਤਾਂ ਕਹਿੰਦਾ ਦੋ ਤਿੰਨ ਭਰਾ ਹੋਣ ਭਰਾਵਾ, ਇਕੱਲੇ ਇਕੱਲਿਆਂ ਦਾ ਬਹੁਤ ਸਿਆਪਾ ਹੈ। ਜਾਂ ਮਾਂ ਪਿਓ ਦਾ ਸਹਾਰਾ ਹੋਵੇ, ਕੁਛ ਨਹੀਂ ਭੈਣ ਚੋ, ਇੱਥੇ ਹਰ ਇੱਕ ਬੰਦਾ ਗਲ ਨੂੰ ਆਉਂਦਾ ਭਰਾਵਾ, ਕੀ ਕਰੀਏ, ਹੈਂ। ਅਗਲਾ ਕਹਿੰਦਾ ਖਾਨੀ ਬੱਕਰੀਆਂ ਰੱਖ ਲਈਆਂ, ਪਤਾ ਨਹੀਂ ਕਿੰਨੇ ਕੁ ਪੈਸੇ ਆ। ਅਗਲੇ ਦੇ ਮਨ 'ਚ ਤਾਂ ਐਂ ਹੈ, ਐਂ ਨਹੀਂ ਪਤਾ ਵੀ ਭੈਣ ਚੋ ਟਾਈਮ ਪਾਸ ਮਸਾਂ ਹੁੰਦਾ, ਚਾਹ ਗੁੜ ਨਹੀਂ ਪੂਰਾ ਆਉਂਦਾ ਬਾਈ ਯਾਰ। ਇਹ ਤਾਂ ਹੁਣ ਪਾਲਾਂਗੇ, ਫਿਰ ਵੇਚਾਂਗੇ, ਫਿਰ ਕੋਈ ਦੋ ਰੁਪਈਏ ਆਉਣਗੇ। ਅਤੇ ਬਾਈ ਹੁਣ ਇਹ ਰੋਜ਼ ਤਾਂ ਇਹ ਵਿਕਦੀਆਂ ਨਹੀਂ, ਇਹ ਤਾਂ ਹਰ ਇੱਕ ਨੂੰ ਪਤਾ ਜਿਹਨੇ ਰੱਖੀਆਂ ਹੋਈਆਂ ਬੱਕਰੀਆਂ, ਰੋਜ਼ ਤਾਂ ਪੈਸੇ ਨਹੀਂ ਨਾ ਆਉਂਦੇ, ਹੂੰ ਰੋਜ਼ ਤਾਂ ਖਾਲੀ ਹੱਥ ਹੁੰਦਾ ਬਾਈ ਕੰਮ। ਇਹ ਤਾਂ ਤੁਸੀਂ ਐਂ ਕਰੋ ਹੁਣ ਅੰਦਰ ਆਹ ਬੱਕਰੀਆਂ 'ਚ ਇਹ ਇਹਨਾਂ ਨੂੰ ਪਾਲੀ ਜਾਂਦਾ ਹੈ ਨਾ, ਰੋਜ਼ ਲੈ ਜਾਂਦਾ ਬਾਹਰ, ਜਿਹੜਾ ਬਾਹਰ ਖੜ੍ਹਾ ਮਾਲ ਅਤੇ ਜਿਹੜਾ ਅੰਦਰਲਾ ਮਾਲ ਉਹਦੇ ਵਿੱਚੋਂ ਦੋ ਦੋ ਨੂੰ ਲਿਜਾਨਾ ਵੱਡੀਆਂ ਨੂੰ ਮੈਂ, ਦੋ ਵੱਡੀਆਂ ਉਹ ਜਾਂਦੀਆਂ ਨੇ, ਇੱਕ ਤਾਂ ਮਤਲਬ ਇੱਧਰ ਹੀ ਆ ਗਈ ਛਾਲ ਮਾਰ ਕੇ, ਉਹ ਬੈਠੀ ਆ ਮਾਂ ਦੀ ਧੀ, ਉਹ ਤਾਂ ਉਹ ਤਾਂ ਇੱਧਰ ਹੀ ਆ ਗਈ। ਅਤੇ ਆਹ ਸਾਰਾ ਬਈ ਇਹਨੂੰ ਜਿਹੜਾ ਆਹ ਮੰਨ ਲਾ ਸੈੱਟ ਆ, ਬਾਰਾਂ ਪਸ਼ੂਆਂ ਦਾ ਸੈੱਟ ਆ ਇਹ, ਇਹਦੇ ਵਿੱਚ ਤਿੰਨ ਚਾਰ ਬੱਕਰੇ ਹੈ, ਬਾਕੀ ਪੱਠਾਂ ਹੈ, ਹੈ ਨਾ, ਅੱਠ ਪੱਠਾਂ ਹੈ। ਅੱਠੇ ਪੱਠਾਂ ਪਲ ਜਾਣ, ਨਾਲ ਰਲ ਜਾਣਗੀਆਂ ਛੇ ਮਹੀਨਿਆਂ ਨੂੰ, ਪਰਮਾਤਮਾ ਖੈਰ ਸੁੱਖ ਰੱਖੇ। ਅੱਠੇ ਪੱਠਾਂ ਨਾਲ ਰਲਾ ਕੇ ਉਦੋਂ ਬਾਅਦ ਇਹਦੇ ਵਿੱਚੋਂ ਆਪਾਂ ਵੱਡੀਆਂ ਬੱਕਰੀਆਂ ਕੱਢ ਸਕਦੇ ਹਾਂ। ਵੀ ਇਹ ਛੋਟਾ ਨਵਾਂ ਹਾਣ ਮੰਨ ਲਾ ਨਾ ਰਲ ਗਿਆ, ਇਹਦੇ ਵਿੱਚੋਂ ਬੱਕਰੀਆਂ ਕੱਢ ਦਿਆਂਗੇ, ਵਿੰਗ ਟੇਢ ਕੋਈ ਕੋਈ ਵਿੰਗੀ ਟੇਢੀ ਹੋਈ ਕੱਢ ਦਿਆਂਗੇ ਬਾਈ, ਹੋਰ ਕੀ ਕਰਾਂਗੇ ਫਿਰ, ਕਿ ਨਹੀਂ? ਹੂੰ ਐਂ ਵੀ ਹੋ ਸਕਦਾ ਕੰਮ ਫਿਰ ਯਾਰ, ਹੈਂ। ਅਤੇ ਇਸ ਕਰਕੇ ਕਹਿੰਦਾ ਮੈਂ ਭਰਾਵਾ ਵੀ ਰੋਜ਼ ਤਾਂ ਰੁਪਈਏ ਨਹੀਂ ਬਣਦੇ, ਹੌਲੀ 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 ਬਾਈ ਆਪਦਾ ਸਿਸਟਮ ਹੈ ਨਾ, ਬਰੀਡ ਬਣਾ ਕੇ ਪੱਠਾਂ ਪਾਲ ਕੇ। ਹੁਣ ਆਹ ਕਾਲਾ ਬੱਕਰਾ ਤਿਆਰ ਕਰੀ ਜਾਂਦੇ ਹਾਂ ਬਾਈ ਆਪਾਂ, ਮੋਦੀ ਇਹਦਾ ਨਾਮ, ਮੋਦੀ ਮਾਂ ਦਾ ਬੱਚਾ, ਇਹ ਲੈਂਦਾ ਨਜ਼ਾਰੇ, ਹੈ ਨਾ। ਗੱਲ ਕਰ ਇਹਦੇ ਵਿਚਾਰੇ ਦੇ ਸੱਟ ਵੱਜੀ ਸੀ ਲੱਤ 'ਤੇ, ਮੋਟਰਸਾਈਕਲ ਵੱਜਾ ਮੂਹਰਲੀ 'ਚ, ਹੈ ਲੰਗ ਮਾਰਦਾ ਥੋੜ੍ਹਾ ਥੋੜ੍ਹਾ, ਹੈ ਨਾ। ਸੜਕ 'ਤੇ ਐਂ ਵੀ ਡਰ ਲੱਗਦਾ ਯਾਰ, ਭੈਣ ਚੋ ਪਸ਼ੂ ਵਿੱਚ ਵੱਜਦਾ ਕੋਈ ਨਾ ਕੋਈ, ਬਾਹਲਾ ਔਖਾ ਯਾਰ ਬਾਈ। ਬਾਹਰ ਬੱਕਰੀਆਂ ਚਾਰਨੀਆਂ ਊਂ ਸੌਖਾ, ਖਰਚਾ ਨਹੀਂ। ਗੱਲ ਕਰ ਜਦੋਂ ਬਈ ਅਗਲਾ ਘੇਰ ਲੈਂਦਾ ਨਾ, ਤਾਨੇ ਮਿਹਣੇ ਮਾਰਦਾ, ਫਿਰ ਉਦੋਂ ਬਸ ਗੁੱਸਾ ਆ ਜਾਂਦਾ ਵੀ ਭੈਣ ਚੋ ਯਾਰ ਕਮਾਲ ਹੋ ਗਈ ਯਾਰ, ਹੈ ਨਾ। ਨਾਲੇ ਬਈ ਨੁਕਸਾਨ ਨਹੀਂ ਕਰਾਉਂਦੇ ਕਿਸੇ ਦਾ ਯਾਰ। ਨੁਕਸਾਨ ਹੁਣ ਮੇਰੀ ਗੱਲ ਹੁਣ ਆਪਣੇ ਸਾਰਾ ਕੁਛ ਖੜ੍ਹਾ ਹੈ, ਹਰਾ ਚਾਰਾ ਨੇ ਨੀ, ਕੱਦੂਆਂ ਦੀਆਂ ਬੱਲਾਂ, ਕੱਦੂ ਬਥੇਰੇ ਲੱਗਦੇ, ਉਹ ਵੀ ਵੱਢ ਕੇ ਪਾ ਦੇਈਦੇ ਵਿੱਚ ਬਈ ਬੱਚਿਆਂ ਬੁੱਚਿਆਂ ਨੂੰ ਜੇ ਵਾਧੂ ਹੋਣ। ਅਤੇ ਕੋਈ ਕਹਿੰਦਾ ਸਾਡੀਆਂ ਬੱਲਾਂ ਖਵਾਤੀਆਂ ਬਾਈ ਓਏ ਤੂੰ ਸਾਡੀਆਂ ਇੱਧਰ ਬੱਲਾਂ ਇੱਧਰ ਨਾ ਜਾ, ਐਂ ਕਰ ਮੋੜ ਪੁੱਠਾ ਫਲਾਨਾ ਤਿਕੜਾ, ਝੱਲਣਾ ਪੈਂਦਾ ਬਈ ਸਾਰਾ ਕੁਛ। ਆਪਾਂ ਤਾਂ ਹੁਣ ਬਾਹਰ ਰੋਜ਼ ਜਾਣਾ ਬਾਈ ਬੱਕਰੀਆਂ ਚਾਰਨੀਆਂ, ਹੈ ਨਾ, ਸਾਰਾ ਕੁਛ ਝੱਲਣਾ ਪੈਂਦਾ ਬਾਈ। ਇਹ ਸਿਸਟਮ ਹੀ ਜਾਤ ਹੀ ਇਹੋ ਜਿਹੀ ਇਹ, ਹੂੰ।
ਹੁਣ ਕੱਲ੍ਹ ਮੈਂ ਸੜਕ 'ਤੇ ਤੁਰਿਆ ਜਾਂਦਾ ਸੀ, ਮੈਨੂੰ ਜਦੋਂ ਦਰੋਗੇ ਨੇ ਘੇਰਿਆ, ਮੈਂ ਰੁਕ ਗਿਆ ਭਾਈ, ਬੱਕਰੀਆਂ ਵੀ ਖੜ੍ਹ ਗਈਆਂ ਉੱਥੇ। ਹੁਣ ਬੱਕਰੀਆਂ ਨੇ ਤਾਂ ਹਰੇ ਬਾਈ 'ਤੇ ਮੂੰਹ ਮਾਰਨਾ ਜਦੋਂ ਮੈਂ ਖੜ੍ਹ ਗਿਆ। ਕਹਿੰਦਾ ਆਹ ਦੇਖ, ਕਹਿੰਦਾ ਤੂੰ ਦਰਖਤ ਮਛਾਈ ਜਾਂਦਾ। ਮੈਂ ਕਿਹਾ ਯਾਰ ਇੱਥੇ ਮੈਂ ਖੜ੍ਹਾ ਹਾਂ, ਬੱਕਰੀਆਂ ਖੜ੍ਹ ਗਈਆਂ ਤਾਂ ਮੂੰਹ ਮਾਰੂਗੀ, ਜਾਤ ਹੀ ਇਹ ਜੀ। ਮੈਂ ਤੁਰਿਆ ਜਾਂਦਾ, ਜਮਾਂ ਨਹੀਂ ਖਾਂਦੀਆਂ। ਮੈਂ ਕਿਹਾ ਤੁਰੀਆਂ ਜਾਣਗੀਆਂ, ਮੈਂ ਤਾਂ ਗਾਂਹ ਜਾਂਦਾ। ਮੈਂ ਕਿਹਾ ਯਾਰ ਮੈਂ ਤਾਂ ਗਾਂਹ ਟੱਪਦਾ। ਉਹ ਗਾਹਾਂ ਮਹਾਂ ਬਾਹਣ ਵਿਹਲਾ ਪਿਆ, ਗਾਹਾਂ ਬਈ ਪਲਾਟ ਵਿਹਲਾ ਪਿਆ ਸੀ। ਮੈਂ ਕਿਹਾ ਯਾਰ ਗਾਹਾਂ ਬਾਹਣ ਵਿਹਲਾ ਪਿਆ, ਮੈਂ ਤਾਂ ਉੱਧਰ ਜਾਂਦਾ ਬਾਈ। ਮੈਂ ਕਿਹਾ ਮੈਂ ਇੱਥੇ ਥੋੜ੍ਹਾ, ਮੈਂ ਤੁਰਿਆ ਜਾਂਦਾ ਯਾਰ। ਫੇਰ ਖਹਿੜਾ ਛੁੱਟਿਆ ਬਾਈ। ਇਹ ਬੱਕਰੀ ਖੜ ਖੜ੍ਹ ਗਈਆਂ ਬਈ, ਇਹ ਖਾਣ ਲੱਗ ਗਈਆਂ ਗੜੱਪ ਗੜੱਪ ਉੱਥੇ ਮਾੜੇ ਮੋਟੇ ਤੂਤ ਦੇ ਪੱਤੇ ਅਤੇ ਹੋਰ ਕੋਈ ਚੀਜ਼ ਅੜ ਗਈ। ਇਹ ਸੁੱਕਾ ਗਿੱਲਾ ਸਰੜ ਭਰੜ ਬਾਹਰ ਤਾਂ ਬਾਈ ਬੱਕਰੀ ਰੱਜ ਕੇ ਮੁੜਦੀ ਹੈ। ਗੱਲ ਕਰ ਥੋੜ੍ਹਾ ਜਿਹਾ ਰਹਿਣਾ ਪੈਂਦਾ ਬਚ ਕੇ, ਲੋਕਾਂ ਦੇ ਤਾਨੇ ਮਿਹਣੇ ਸਹਿਣੇ ਪੈਂਦੇ ਐ, ਸ਼ਰਮ ਸੰਗ ਲਾਹ ਕੇ ਕਿੱਲੇ 'ਤੇ ਟੰਗਣੀ ਪੈਂਦੀ ਹੈ, ਫੇਰ ਬੱਕਰੀਆਂ ਬਾਹਰ ਚਰਦੀਆਂ ਬਾਈ। ਹੂੰ ਹੁਣ ਮੇਰਾ ਤਾਂ ਅੱਜ ਜੀਅ ਨਹੀਂ ਕਰਦਾ ਲਿਜਾਣ ਨੂੰ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਇੱਕ ਯਾਰ ਇਹ ਮਾਲ ਦੋ ਬੰਦਿਆਂ ਦੇ ਸਾਂਭਣ ਵਾਲਾ, ਇੰਨਾ ਮਾਲ ਦੋ ਬੰਦੇ ਲਿਜਾਣ ਬਾਹਰ ਹੈ ਨਾ, ਮੈਂ ਇਕੱਲਾ ਲਿਜਾਨਾ ਬਾਈ। ਹੁਣ ਕਿਹਨੂੰ ਲਿਆਈਏ ਯਾਰ? ਜੇ ਮਹਾਰਾਜ ਖੈਰ ਸੁੱਖ ਰੱਖੇ, ਆਪਣੇ ਕੋਲੇ ਪੱਠਾਂ ਪੁੱਠਾਂ ਨਾ ਰਲ ਗਈਆਂ ਨਾ, ਕੋਈ ਪੰਜਾਹ ਸੱਠ ਪਸ਼ੂ ਹੋ ਗਏ, ਫਿਰ ਆਪਾਂ ਬੰਦਾ ਰੱਖ ਲਾਂਗੇ ਬਾਈ। ਹੁਣ ਮੇਰੇ 'ਚ ਗੁੰਜਾਇਸ਼ ਹੈ ਨਹੀਂ ਇੰਨੀ। ਹੂੰ ਟਾਈਮ ਪਾਸ ਕਰਦੇ ਹਾਂ ਹੌਲੀ ਹੌਲੀ, ਮਸਾਂ ਮਾਲ ਬਣਾਇਆ ਬਾਈ, ਮਸਾਂ ਜੋੜੀਆਂ ਨੇ ਕਰਮਾਂ ਵਾਲੀਆਂ। ਐਵੇਂ ਮੈਂ ਤੁਹਾਨੂੰ ਕਹਾਂ, ਮਿਹਨਤ ਕਰਕੇ ਬਹੁਤ ਬਾਈ, ਮੈਂ ਕਹਿੰਦਾ ਤੱਤੀਆਂ ਠੰਡੀਆਂ ਹਵਾਵਾਂ ਆਈਆਂ ਪਸ਼ੂਆਂ 'ਤੇ ਵੀ, ਆਪਦੇ 'ਤੇ ਵੀ। ਭਰਾਵੋ ਕੀ ਕਰੀਏ, ਬਸ ਤੁਹਾਨੂੰ ਕਦੇ ਫੇਰ ਖੁੱਲ੍ਹੇ ਟਾਈਮ 'ਚ ਹੌਲੀ ਹੌਲੀ ਦੱਸਦਾ ਰਹੂੰਗਾ ਮੈਂ, ਵੀਡੀਓ ਲੰਮੀ ਹੋਈ ਜਾਂਦੀ ਹੈ। ਅਤੇ ਬਾਈ ਬਣ ਕੇ ਲਾਇਕ ਕਮੈਂਟ ਸ਼ੇਅਰ ਨਾ ਭਰਾ ਬਣ ਕੇ ਤੁਸੀਂ ਮੇਰਾ ਸਾਥ ਦੇਣਾ ਹੈ। ਗਰੀਬ ਬੰਦਾ ਟਾਈਮ ਪਾਸ ਕਰਦਾ ਜਿਹੜਾ, ਭਰਾ ਬਣ ਕੇ ਸ਼ੇਅਰ ਲਾਇਕ ਕਮੈਂਟ ਜਿੰਨਾ ਕੁ ਤੁਹਾਡੇ ਸਰਦਾ ਹੈ ਨਾ, ਮੰਨ ਲਾ ਜਿਹੜਾ ਤੁਹਾਡੇ ਸਾਰੇ ਆ ਬਾਈ ਉਹ ਤਾਂ ਤੁਸੀਂ ਕਰੋ ਯਾਰ, ਜਿੰਨਾ ਕੁ ਹੁਣ ਮੇਰੇ ਸਾਰੇ ਮੈਂ ਤੁਹਾਨੂੰ ਦੱਸੀ ਜਾਂਦਾ ਭਰਾ ਮੇਰੇ। ਅਤੇ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।